ਸਾਡੀ ਆਰਮੀ ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ ਸਾਡੀ ਆਰਮੀ ਸਾਡੀ ਆਰਮੀ ਜੈ ਜਵਾਨ।
ਜਿੰਦਾਬਾਦ। ਜੈ। ਜੈ। ਮਾਤਰਮ। ਮਾਤਰਮ। ਜਿੰਦਾਬਾਦ। ਜਿੰਦਾਬਾਦ। ਜੈ ਕਿਸਾਨ।
ਜੈ ਜਵਾਨ।
ਜੈ ਕਿਸਾਨ।
ਮਾਤਰਮ।
ਵੰਦੇ ਮਾਤਰਮ।
ਵੰਦੇ ਮਾਤਰਮ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ।
ਜੈ।
ਸਾਡੀ ਆਰਮੀ, ਸਾਡੀ ਆਰਮੀ।
ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਸ਼ਾਹਕੋਟ ਵਿੱਚ ਭਾਰਤੀ ਸੈਨਾ ਦੇ ਮਨੋਬਲ ਵਧਾਉਣ ਲਈ ਤਿਰੰਗਾ ਯਾਤਰਾ ਕੱਢੀ ਗਈ ਹੈ ਤੇ ਉਹਦੇ ਸੰਬੰਧ ਵਿੱਚ ਆਜੋ ਤੁਹਾਡੀ ਗੱਲ ਰਾਣਾ ਹਰਦੀਪ ਸਿੰਘ ਨਾਲ ਕਰਾ ਰਹੇ ਹਾਂ।
ਅੱਜ ਬੜਾ ਅੱਛਾ ਦਿਨ ਹੈ, ਜਿੱਥੇ ਜਿੰਨੇ ਵੀ ਮੇਰੇ ਭਾਰਤ ਵਾਸੀ ਔਰ ਖਾਸ ਤੌਰ ਤੇ ਜਿਹੜੇ ਮੇਰੇ ਸ਼ਾਹਕੋਟ ਦੇ ਨਾਲ ਲੱਗਦੇ ਪਿੰਡਾਂ, ਹੋਰ ਜਿਹੜੇ ਸ਼ਾਹਕੋਟ ਸਮੁੱਚਾ ਹਲਕਾ ਆ, ਉੱਥੋਂ ਇੱਕ ਨਿੱਕੇ ਜਿਹੇ ਸੰਦੇਸ਼ ਦੇ ਉੱਪਰ ਆਪ ਮੁਹਾਰੇ ਜਿਹੜੇ ਸਾਰੇ ਵੀਰਾਂ ਨੇ ਆ ਕੇ ਹੱਥ ਵਿੱਚ ਝੰਡਾ ਤਿਰੰਗਾ ਲੈ ਕੇ ਰਾਮਗੜੀਆ ਚੌਂਕ ਤੋਂ ਲੈ ਕੇ ਮੇਨ ਬਾਜ਼ਾਰ ਤੱਕ ਔਰ ਇੱਧਰ ਬੱਸ ਅੱਡੇ ਤੱਕ ਜਿਹੜਾ ਉਹਨਾਂ ਨੇ ਇੱਕ ਮਾਰਚ ਕੱਢਿਆ ਆ, ਇਹਦੇ ਮਾਇਨੇ ਬਹੁਤ ਵੱਡੇ ਨੇ। ਜਿਹੜੀ ਸਾਡੀ ਭਾਰਤੀ ਫੌਜ ਹੈ, ਜਿਹੜੀਆਂ ਬੜੀਆਂ ਤਕਲੀਫਾਂ ਦੇ ਵਿੱਚ, ਠੰਡਾਂ 'ਚ, ਗਰਮੀਆਂ ਦੇ ਵਿੱਚ, ਤਪਦੇ ਰੇਗਿਸਤਾਨਾਂ ਦੇ ਵਿੱਚ ਜਿਨ੍ਹਾਂ ਨੇ ਸਾਡੇ ਜਾਨ ਮਾਲ ਦੀ ਰਾਖੀ ਕੀਤੀ ਆ, ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਔਰ ਉਹਨਾਂ ਨੂੰ ਲੱਗੇ ਕਿ ਭਾਰਤ ਦਾ ਇੱਕ ਇੱਕ ਭਾਰਤ ਵਰਸ਼ ਦਾ ਜਿਹੜਾ ਸਿਪਾਹੀ ਆ, ਇੱਥੇ ਦਾ ਨਾਗਰਿਕ ਹੈ, ਜਿਹੜਾ ਬਸ਼ਿੰਦਾ ਆ, ਉਹ ਭਾਰਤ ਫੌਜ ਵਾਸਤੇ ਰਿਣੀ ਹੈ, ਧੰਨਵਾਦ ਹੈ ਔਰ ਉਹ ਉਹਨਾਂ ਦਾ ਹਮੇਸ਼ਾ ਇਸ ਗੱਲ ਦਾ ਰਿਣੀ ਹੈ, ਧੰਨਵਾਦ ਰਹੇਗਾ। ਔਰ ਪਹਿਲਾਂ ਵੀ ਇਸ ਤਰ੍ਹਾਂ ਹਮੇਸ਼ਾ ਅਸੀਂ ਭਾਰਤ ਵਰਸ਼ ਦੇ ਨਾਲ ਸਾਰੇ ਫੌਜੀਆਂ ਦਾ ਧੰਨਵਾਦ ਕਰਦੇ ਰਹੇ ਹਾਂ ਔਰ ਗਾਂਹ ਵੀ ਅੱਗੇ ਮੌਕਾ ਮਿਲੇਗਾ, ਅਸੀਂ ਉਹਨਾਂ ਦੀ ਬਾਖੂਬੀ ਹੌਸਲਾ ਅਫਜ਼ਾਈ ਕਰਦੇ ਰਹਾਂਗੇ। ਔਰ ਹਮੇਸ਼ਾ ਸਾਨੂੰ ਆਸ ਹੈ ਕਿ ਸਾਡਾ ਜਿਹੜਾ ਭਾਰਤ ਹੈ, ਇਸ ਵੇਲੇ ਜਿਹੜੀ ਸਰਕਾਰ ਮੌਜੂਦਾ ਬੀਜੇਪੀ ਦੀ ਹੈ, ਉਹਦੇ ਹੱਥ 'ਚ ਬੜੀ ਮਹਿਫੂਜ਼ ਤੇ ਮਜ਼ਬੂਤ ਹੈ। ਔਰ ਜਿਹੜਾ ਆਪਰੇਸ਼ਨ ਸਿੰਦੂਰ ਸੀ, ਉਹਦਾ ਨਾਂ ਤੋਂ ਹੀ ਤੁਸੀਂ ਸਮਝ ਗਏ ਹੋ ਕਿ ਸਾਡੀ 21 ਭੈਣਾਂ ਜਿਹੜੀਆਂ ਨੇ ਆਪਣੇ ਵਿਧਵਾ ਹੋਈਆਂ ਨੇ, ਉਹਨਾਂ ਨੂੰ ਧਰਮ ਦੇ ਨਾਂ ਤੇ ਛਾਂਟ ਕੇ ਜਿਹੜਾ ਉਹਨਾਂ ਨੇ ਇਹ ਬਹੁਤ ਵੱਡਾ ਪਾਪ ਕੀਤਾ, ਆਤੰਕਵਾਦ ਦਾ ਮਿਸਾਲ ਦਿੱਤੀ, ਉਹਦਾ ਕਰੜਾ ਜਵਾਬ ਦੇ ਕੇ ਪਾਕਿਸਤਾਨ ਮੁਲਕ ਵਿੱਚ ਜਾ ਕੇ ਇੱਕ ਮਿਸਾਲ ਦੇ ਤੌਰ ਤੇ ਦੁਨੀਆ 'ਚ ਮਿਸਾਲ ਬਣਾਤੀ ਕਿ ਇਹ ਭਾਰਤ ਜਿਹੜਾ ਆ ਆਤੰਕਵਾਦ ਨੂੰ ਪਨਪਣ ਨਹੀਂ ਦੇਗਾ। ਆਪਣੇ ਦੇਸ਼ ਵਿੱਚ ਤਾਂ ਕੀ ਹੋਣਾ, ਬਾਹਰਲੇ ਦੇਸ਼ ਵਿੱਚ ਵੀ ਉਹਨਾਂ ਨੂੰ ਜਿੱਥੇ ਬੈਠੇ ਆ, ਅਸੀਂ ਉੱਥੇ ਉਹਨਾਂ ਦੇ ਬੰਬ ਸਿੱਟ ਕੇ ਤੇ ਉਹਨਾਂ ਨੂੰ ਮਾਰ ਕੇ ਆਵਾਂਗੇ। ਔਰ ਇਹ ਭਾਰਤ ਸਾਹਿਬ ਫੌਜ ਨੇ ਸਬੂਤ ਦਿੱਤਾ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।